ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੇਂ ਪਾਤਸ਼ਾਹ, ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਗੁਰਤਾ ਗੱਦੀ ਦਿਵਸ ਸਮਾਗਮ ਚੱਲ ਰਹੇ ਹਨ ਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਇਤਿਹਾਸ ਸੁਣਾ ਰਹੇ ਸਨ। ਆਪਾਂ ਵੀ ਸੰਗਤਾਂ ਵਿੱਚ ਬੈਠ ਕੇ ਸਰਵਣ ਕਰਦੇ ਹਾਂ। ਵਾਹਿਗੁਰੂ ਜੀ।
ਅਨੰਦਪੁਰ ਛੱਡ ਕੇ ਜੰਗਲੀ ਡੇਰਾ ਕਿਉਂ ਲਾਇਆ ਏ ਸੰਤ ਸਿਪਾਹੀਆ? ਬਾਝ ਨਾ ਹੱਥ ਤੇ ਸੀਸ ਨਾ ਕਲਗੀ, ਅੱਜ ਲੀਲਾ ਨਜ਼ਰ ਨਾ ਆਏ। ਮਾਤ ਪਿਤਾ ਪੁੱਤ ਵਾਰ ਕੇ ਚਾਰੇ, ਅਜੇ ਮੁੱਕੀ ਮੰਜ਼ਲ ਨਾ ਰਹੀਆ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣਾ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣਾ। ਡੰਡਉਤ ਬੰਦਨ ਅਨਿਕ ਬਾਰਾ, ਸਰਬ ਕਲਾ ਸਮਰਾਥਾ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥਾ।
ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਦੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਉਹ ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਦੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਛੋਟੀ ਉਮਰੇ ਬਾਪੂ ਜੋ ਹੱਥੀਂ ਕੁਰਬਾਨ ਕਰੇ, ਲੋਕਾਂ ਦੇ ਜੋ ਦੁਖੜੇ ਹੱਸ ਕੇ ਆਪਣੇ ਸੀਸ ਜਰੇ।
ਉਹ ਕਿੰਨੀਆਂ ਉੱਚੀਆਂ ਸੋਚਾਂ ਸਨ ਇਸ ਬਾਲ ਵਰੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਪੌਣ ਖੰਡੇ ਦੀ ਦੇ ਕੇ ਆਸਾ ਸਿੰਘ ਸਜਾ ਦਿੱਤਾ, ਪੌਣ ਖੰਡੇ ਦੀ ਦੇ ਕੇ ਆਸਾ ਸਿੰਘ ਸਜਾ ਦਿੱਤਾ, ਧੱਫੇ ਗੁਜਰੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਉਹ ਜਾਤ ਪਾਤ ਜੰਜੀਰਾਂ ਦਿੱਤੀਆਂ ਕੱਢ ਹਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਗਲ ਹੀਰਿਆਂ ਦੀ ਮਾਲਾ ਸੀਸ ਸੁਨਹਿਰੀ ਚੱਕਰ ਸੀ, ਬਾਦਸ਼ਾਹ ਦਾ ਬਾਦਸ਼ਾਹ ਫਕਰਾਂ ਦਾ ਫਕਰ ਸੀ।
ਉਹ ਨੰਦ ਲਾਲ ਕੇ ਸਿਫਤਾਂ ਬਾਦਸ਼ਾਹ ਦੁਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਆਪਣੇ ਆਪ ਨੂੰ ਵੱਡੇ ਜੋ ਖੱਪੀ ਖਾਂ ਕਹਿੰਦੇ ਸੀ, ਓਏ ਆਪਣੇ ਆਪ ਨੂੰ ਵੱਡੇ ਜੋ ਖੱਪੀ ਖਾਂ ਕਹਿੰਦੇ ਸੀ, ਸੁਣ ਸਤਿਗੁਰ ਦਾ ਨਾਮ ਡੋਬ ਕਾਲਜੇ ਪੈਂਦੇ ਸੀ।
ਉਹ ਰੋਜ਼ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਜੜ੍ਹਾਂ ਕਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਭਾਰਤ ਦੇ ਗਲ ਦੀਆਂ ਜੇ ਜ਼ੰਜੀਰਾਂ ਕੱਟਤੀਆਂ, ਮੁਗਲ ਰਾਜ ਦੀਆਂ ਲੱਗੀਆਂ ਜੜ੍ਹਾਂ ਪਤਾਲੋਂ ਪੱਟਤੀਆਂ।
ਉਹ ਨੀਂਦਾਂ ਉੱਡਦੀਆਂ ਪਾਪੀ ਔਰੰਗਜ਼ੇਬ ਕਹੇ ਦਰਵੇਸ਼ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਜਿਹੜੇ ਲੋਕੀ ਡਰਦੇ ਉੱਚੀ ਸਾਹ ਭਰਦੇ ਸੀ, ਜਿਹੜੇ ਲੋਕੀ ਡਰਦੇ ਉੱਚੀ ਸਾਹ ਭਰਦੇ ਸੀ, ਉਹ ਵੇਖ ਕੇ ਮੌਤ ਪਈ ਮਖੌਲਾਂ ਕਰਦੇ ਸੀ।
ਉਹ ਫੇਰ ਜ਼ਮੀਰਾਂ ਜਾਗ ਪਈਆਂ ਇਸ ਮੁਰਦੇ ਦੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਵੇਲੇ ਤਾਂ ਕਲਗੀਧਰ ਨੇ ਹੱਦ ਮੁਕਾ ਦਿੱਤੀ, ਜਿਸ ਦਮ 10 ਲੱਖ ਨਾਲ 40 ਟੱਕਰ ਲਾ ਦਿੱਤੀ।
ਉਹ ਫੌਜਾਂ ਰਹਿ ਗਈਆਂ ਡੰਗ ਵਜੀਦੇ ਖਾਨ ਮਲੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਮਾਲਾ ਤੇ ਕਿਰਪਾਨ ਗੁਰਾਂ ਇੱਕ ਦਿੱਤੀ ਹੱਥ ਫੜਾ, ਸੰਤੀਆਂ ਤੇ ਜਰਨੈਲ ਵੇਖਿਆ ਇੱਕੋ ਜਗ੍ਹਾ ਖੜਾ।
ਉਹ ਘਰ ਘਰ ਗੱਲਾਂ ਹੋਈਆਂ ਏ ਵੇਲੇ ਭੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਕਿਹੜਾ ਜੋ ਲੋਕਾਂ ਖਾਤਰ ਲਾਲ ਕਹਾ ਦੇਵੇ, ਦੇਸ਼ ਧਰਮ ਦੀ ਖਾਤਰ ਜੋ ਸਰਬੰਸ ਲੁਟਾ ਦੇਵੇ।
ਉਹ ਹੈ ਨੀ ਕੋਈ ਦਲਵੀਰੇ ਬਿਨਾਂ ਮਸਾਲਾਂ ਜੇਸ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਮਾਰਿਆ ਲੱਖ ਪੱਤ ਤਣਾ ਮਾਰ ਕੇ ਪੁਕਾਰਿਆ।
ਉਹ ਹੌਸਲਾ ਬਣਾਵੇ ਦਿਲੋਂ ਦਿਲਗੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਲੱਖ ਪੱਤ ਸਿੰਘਾਂ ਹੱਥੋਂ ਗਿਆ ਮਾਰਿਆ, ਲੱਖ ਪੱਤ ਤਣਾ ਮਾਰ ਕੇ ਪੁਕਾਰਿਆ।
ਉਹ ਹੌਸਲਾ ਬਣਾ ਦੇ ਦਿਲੋਂ ਦਿਲਗੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਭੱਜ ਗਈਆਂ ਬਾਹਾਂ ਮੇਰਾ ਵੀਰ ਮਰ ਗਿਆ, ਮੇਰੇ ਲਈ ਜਹਾਨ ਸਾਰਾ ਸੁੰਞਾ ਕਰ ਗਿਆ।
ਉਹ ਮਾਰੇ ਦਾ ਲਿਆ ਵੇਖ ਮੁਖੜਾ ਅਖੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਖਾਲਸੇ ਨੇ ਜੱਸ ਪੱਤ ਵੀਰ ਵੱਢ ਕੇ, ਜਿਉਂਦੇ ਨੇ ਫੇਰ ਮੇਰਾ ਦਿਲ ਕੱਢ ਕੇ।
ਓਏ ਅੱਗੇ ਅੱਗੋਂ ਕੱਢੋ ਸਿੰਘਾਂ ਦੇ ਸਰੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਸਿੰਘਾਂ ਨੇ ਹਕੂਮਤਾਂ ਦਾ ਮੱਥਾ ਲਾਇਆ ਹੈ, ਖਾਲਸੇ ਨੇ ਖੌਫ ਮੌਤ ਦਾ ਭੁਲਾਇਆ ਹੈ।
ਉਹ ਤੇਰੇ ਨੂੰ ਕਸ਼ਟ ਵੇਰਿਆ ਗਰੀਬ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਫਲ ਫਲ ਕੀਤੇ ਮੋਮਨਾਂ ਦੇ ਟੱਕਰੇ, ਰਿੰਨ ਰਿੰਨ ਖਾਂ ਜੰਗਲਾਂ 'ਚ ਬੱਕਰੇ।
ਉਹ ਛੱਡ ਦੇ ਨੀ ਤੂੰ ਨਾ ਪੁੱਤਰ ਅਮੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਇੰਨੇ ਟੁੱਟ ਰਾਜੇ ਮੁਗਲ ਦੁਰਾਨੀਏ, ਕਰਦੇ ਨੇ ਸਾਰੇ ਹਰ ਤੰਗ ਤੁਰਕਾਨੀਏ।
ਉਹ ਮਾਰ ਦਿੱਤਾ ਵੀਰ ਤੁਸਾਂ ਦੇ ਵਜ਼ੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਪੀਵਾਂ ਮੈਂ ਪਿਆਲਾ ਭਰ ਖੂਨ ਸਿੰਘਾਂ ਦਾ, ਖੂਨ ਨਾਲ ਲਿਖਾਂ ਮਜ਼ਮੂਨ ਸਿੰਘਾਂ ਦਾ।
ਉਹ ਖੰਡੇ ਨਾਲ ਵੇਖੀ ਖਾਲਸੇ ਨੂੰ ਚੀਰਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਇਹ ਗੁਰਦੀ ਹੁਕਮ ਦੇ ਦਿਓ ਫੌਜਾਂ ਗੱਜ ਕੇ, ਖਾਲਸੇ ਦਾ ਦਲ ਮਾਰਾ ਪਿੱਛੇ ਭੱਜ ਕੇ।
ਉਹ ਹੀਰਿਆਂ ਦਾ ਦੁੱਖ ਕਾਲਜੇ ਨੂੰ ਚੀਰਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।
ਖੰਭਾਂ 'ਚ ਨਜ਼ਰ ਆਉਣ ਚੰਦ ਸਾਰ ਦਿਆਂ, ਖੰਭਾਂ 'ਚ ਨਜ਼ਰ ਆਉਣ ਚੰਦ ਸਾਰ ਦਿਆਂ, ਕੱਲਾ ਕੱਲਾ ਸਿੰਘ ਸੂਲੀ ਉੱਤੇ ਚਾੜ੍ਹ ਦਿਆਂ।
ਉਹ ਵੇਖਾਂ ਜਰਨੈਲ ਕਿੱਥੇ ਹੈ ਜਗੀਰ ਦਾ, ਖਾਨਾ ਦੁੱਖ ਲੈ ਦੇ ਮੈਨੂੰ ਮੇਰੇ ਵੀਰ ਦਾ।